ਮਰੇ ਵੀਰ ਨੂੰ ਦਿਨ ਦੁਪਹਿਰੇ ਗੋਲੀ ਮਾਰੀ ਆ ਅਭੀ ਨੇ ਮਾਰੀ ਆ ਉਹਦਾ ਕਾਤਲ ਇੱਥੇ ਲੈ ਆਵੋ ਮੈਂ ਚੋਨੀ ਆ ਕਿ ਜਿੱਦਾ ਮੇਰੇ ਪੁੱਤ ਨੂੰ ਮਾਰਿਆ ਉਹਦਾ ਉਹ ਪੁੱਤ ਮਰ ਜਾਣਾ ਉਹ ਵੀ ਮਰ ਜਾਣਾ ਬਸ ਮੇਰੇ ਸਾਹਮਣੇ ਗੋਲੀਆਂ ਲਿਆ ਕੇ ਮਾਰੋ ਮੇਰੇ ਵੀਰ ਦਾ ਕਾਤਲ ਇੱਥੇ ਲੈ ਆਵੋ ਜਿੱਦਾ ਮੇਰੇ ਵੀਰ ਨਾਲ ਮੇਰੇ ਵੀਰ ਦਾ ਕਾਤਲ ਇੱਥੇ ਲੈ ਆਵੋ ਜਿੱਦਾ ਹੀਆਂ ਉਹਦੀ ਮਾਂ ਨੂੰ ਚੁਕੋਦੀ ਭੈਣ ਨੂੰ ਚੁਕੋਦਾ ਪਿਓ ਨੂੰ ਚੁਕੋਦਾ ਮਾਂ ਨੂੰ ਚੁਕੋ ਆਪਣੇ ਆ ਵੀ ਮੇਰਾ ਪੈਸਾ ਹੋਏਗਾ ਵੀਰਸਾ ਨੂੰ ਕਾਰ ਸੁਣਾਇਆ ਆ ਕੜਾ ਮੁੰਡਾ ਮਾਰ ਗਿਆ ਜੇ 10 ਮਿੰਟ ਛੁੱਟੀ ਦੇਣ ਮੈਂ ਬੰਗਲਾ ਬੰਦਾ ਮਾਰ ਦੇਣਾ ਬਸ ਨਾ ਮੈਂ ਆਉਣਾ ਪਰਚਾ ਕਰਦਾ ਨਾ ਮੈਨੂੰ ਉਹ ਕਰਨ ਦੀ ਗੱਲ ਨਹੀਂ ਉਹ ਮਲਾਜਮ ਦੀ ਮੂਰੀ ਮਲਾਜਮ ਬੜਾ ਕੋਈ ਹਾਂ ਨਾ ਕੜਾ ਫੜਾ ਸ਼ੇਰ ਵਰਗਾ ਪੁੱਤ ਚੱਲ ਗਿਆ ਚਾਹੇ ਤੇ ਚਾਹੀਦੀਆਂ ਜਿੰਨਾ ਮਾਰਿਆ ਮੈਨੂੰ ਹੋਰ ਕੁਛ ਨਹੀਂ ਚਾਹੀਦਾ ਮੈਨੂੰ ਹੋਰ ਕੁਛ ਨਹੀਂ ਚਾਹੀਦਾ ਮੈਂ ਚਾਹਨੀ ਆ ਕਿ ਜਿੱਦਾਂ ਮੇਰੇ ਪੁੱਤ ਨੂੰ ਮਾਰਿਆ ਉਹਦਾ ਪੁੱਤ ਮਰ ਜਾਣਾ ਉਹ ਵੀ ਮਰ ਜਾਣਾ ਬਸ ਮੇਰੇ ਸਾਹਮਣੇ ਗੋਲੀਆਂ ਲਿਆ ਕੇ ਮਾਰੋ ਮੇਰੇ ਸਾਹਮਣੇ ਜਿਹੜਾ ਵੀਰ ਜਯਦਵੀਰ ਉਹਦਾ ਦਿਨੇ ਦੁਪਹਿਰੇ ਕਤਲ ਹੋਇਆ ਉਹਨੂੰ ਗੋਲੀ ਚੱਲ ਕੇ ਮਾਰਿਆ ਭਾਈ ਇਹ ਤਾਂ ਗੱਲ ਲੱਗੇ ਭਾਈਆਂ ਦੀ ਦੁਕਾਨ ਲੱਗੇ ਗੋਲੀ ਮਾਰੀਆ ਮੇਰੇ ਵੀਰ ਨੂੰ ਦਿਨੇ ਦੁਪਹਿਰੇ ਗੋਲੀ ਮਾਰੀਆ ਅਬੀਨੇ ਮਾਰੀਆ ਉਹਦਾ ਕਾਦਲ ਇੱਥੇ ਲੈ ਆਵੋ ਮੇਰੇ ਵੀਰ ਦਾ ਕਾਦਲ ਇੱਥੇ ਲੈ ਆਵੋ ਜਿੱਦਾਂ ਮੇਰੇ ਵੀਰ ਨਾ ਮੇਰੇ ਵੀਰ ਦਾ ਕਾਦਲ ਇੱਥੇ ਲੈ ਆਵੋ ਜਿੱਦਾਂ ਹੀਆਂ ਉਹਦੇ ਦੀ ਜਾਂ ਸਾਡੀ ਦੀ ਦੁਸ਼ਮਣੀ ਕੀ ਸੀ ਕੋਈ ਨਹੀਂ ਨਿਰਵੇਸਨ ਨੂੰ ਕੋਈ ਪਤਾ ਨਹੀਂ ਸਾਨੂੰ ਕੋਈ ਪਤਾ ਨਹੀਂ ਵੀਰ ਸਾਨੂੰ ਇਹ ਕੋਈ ਨਹੀਂ ਪਤਾ ਵੀਰ ਸਾਨੂੰ ਘਰ ਸਨਾਈ ਆਇਆ ਤੁਹਾਡਾ ਮੁੰਡਾ ਮਰ ਗਿਆ ਜੇ ਅੱਜ ਵੀਰ ਜੀ ਸਾਡੀ ਕੋਈ ਸੁਣਾਈ ਨਹੀਂ ਹੁੰਦੀ ਸਾਡੇ ਵੀ ਦੀ ਕੋਈ ਸੁਣਾਈ ਨਹੀਂ ਹੁੰਦੀ ਸਾਡੇ ਵੀ ਦੀ ਵੀਰ ਜੀ ਜਿੰਨਾ ਚਿਰ ਸਾਡੀ ਸੁਣਾਈ ਨਹੀਂ ਹੁੰਦੀ ਮੈਨੂੰ ਐਸੇ ਇਹਨਾਂ ਤੋਂ ਪਤਾ ਨਹੀਂ ਕਿ ਹੋਇਆ ਬੇਟਾ ਜਦੋਂ ਘਰੋਂ ਗਿਆ ਸਵਾਗਤ ਅੰਦਰ ਸਾਢੇ ਦਿਨ ਦਾ ਟਾਈਮ ਹੈ ਮੈਨੂੰ ਇਹਨਾਂ ਪਤਾ ਲੱਗਾ ਲੜਾਈ ਹੋਈ ਹੈ ਬਾਅਦ ਚ ਫੋਨ ਕੀਤਾ ਤੇ ਕਹਿੰਦਾ ਵੀ ਉਹਦੇ ਗੋਲੀ ਲੱਗੀ ਹੈ ਇਹ ਆਉਣ ਦੇ ਉਸਦੇ ਪੁੱਲ ਅਗੇ ਤੇ ਬਾਅਦ ਚ ਕਹਿੰਦਾ ਵੀ ਉਹਦੀ ਡੈਥ ਹੋ ਗਈ ਹੈ ਠੀਕ ਹੈ ਬੇਟੇ ਮੇਰੇ ਨੂੰ ਸਾਬੀ ਨੇ ਗੋਲੀਆਂ ਮਾਰੀਆਂ ਕਾਲੇ ਕਮਾਂਡੋ ਦਾ ਮੁੰਡਾ ਕਾਲੇ ਕਮਾਂਡੋ ਦਾ ਮੁੰਡਾ ਹੈ ਉਹਦੇ ਬਾਰੇ ਕੋਈ ਇਹ ਕੋਈ ਕੋਈ ਕਾਰਵਾਈ ਨਹੀਂ ਹੋ ਰਹੀ ਹੈ ਇੱਥੇ ਧਰਨੇ ਤੇ ਬੈਠ ਗਏ ਧਰਨੇ ਤੇ ਪਤਾ ਨਹੀਂ ਵੀਰ ਜੀ ਇੱਕ ਦਿਨ ਲੱਗਣਾ ਦੋ ਦਿਨ ਲੱਗਣਾ ਤਿੰਨ ਦਿਨ ਲੱਗਣਾ ਜਿੰਨੇ ਜਿਹੜਾ ਨੂੰ ਕੋ ਇਨਸਾਫ ਨਹੀਂ ਮਿਲਦਾ ਉਹ ਜਿੱਥੇ ਬੈਠਾ ਪਰਚਾ ਦਰਜ ਹੋਇਆ ਹਾਨੂੰ ਕਹਿੰਦੇ ਆ ਉਹਨਾਂ ਦਾ ਜਿਹੜਾ ਉਹ ਉਹਦੀ ਜਿਹੜੀ ਲੋਕੇਸ਼ਨ ਬੰਦ ਹੋ ਗਈ ਹੈ ਲੋਕੇਸ਼ਨ ਉਹਦੀ ਬੰਦ ਹੋ ਗਈ ਆ ਪਰਿਵਾਰ ਦੀ ਨਹੀਂ ਹੋ ਗਈ ਉਦੀ ਮਾਂ ਨੂੰ ਚੁੱਕੋਦੀ ਭੈਣ ਨੂੰ ਚੁੱਕੋਦੀ ਪਿਓ ਨੂੰ ਚੁੱਕੋ ਮਾਂ ਨੂੰ ਚੁੱਕੋ ਆਪਣੇ ਆ ਵੀ ਮੇਰਾ ਪੈਸਾ ਹੋਏਗਾ ਮੇਰਾ ਬੇਟਾ ਨਹੀਂ ਤੇ ਮੈਨੂੰ 10 ਮਿੰਟ ਛੁੱਟੀ ਦੇਣ 10 ਮਿੰਟ ਛੁੱਟੀ ਦੇਣ ਮੈਂ ਬੰਦੇ ਦਾ ਬੰਦਾ ਮਾਰ ਦੇਣਾ ਬਸ ਇੱਕ ਵੜ ਮੈਂ 10 ਮਿੰਟ ਮੈਨੂੰ ਛੁੱਟੀ ਦੇ ਦੇਣ ਬੰਦੇ ਦਾ ਬੰਦਾ ਮਾਰ ਦੇਣਾ ਨਾ ਮੈਂ ਉਹਦੇ ਪਰਚਾ ਕਰਦਾ ਨਾ ਮਿਲਦਾ ਉਹ ਕਰਨ ਗੱਲ ਹੋ ਗਈ ਬਾਕੀ ਇਹਨਾਂ ਨੇ ਮੈਨੂੰ ਬੜਾ ਕੀ ਦੁਸ਼ਮਣੀ ਹੈ ਬਾਕੀ ਦੁਸ਼ਮਣੀ ਹੋਣਾ ਇਹਦਾ ਨਾਲ ਮਹਾਰਾਜ ਦੇ ਇਹਨਾਂ ਨਾਲ ਪਾਲੀ ਹੈ ਤੇ ਉਹ ਬਾ ਮਹਾਰਾਜ ਹੁਣ ਜਾਣੇਗਾ بس ਮੇਰੇ ਵੀਰ ਨੂੰ ਦਿਨ ਦੁਪਹਿਰੇ ਗੋਲੀ ਮਾਰੀ ਆ ਅਭੀ ਨੇ ਮਾਰੀ ਆ ਉਹਦਾ ਕਾਤਲ ਇੱਥੇ ਲੈ ਆਵੋ ਮੈਂ ਚੋਣੀ ਆ ਕਿ ਜਿੱਦਾ ਮੇਰੇ ਪੁੱਤ ਨੂੰ ਮਾਰਿਆ ਉਹਦਾ ਉਹ ਪੁੱਤ ਮਰ ਜਾਣਾ ਉਹ ਵੀ ਮਰ ਜਾਣਾ ਬਸ ਮੇਰੇ ਸਾਹਮਣੇ ਗੋਲੀਆਂ ਲਿਆ ਕੇ ਮਾਰੋ ਮੇਰੇ ਵੀਰ ਦਾ ਕਾਤਲ ਇੱਥੇ ਲੈ ਆਵੋ ਜਿੱਦਾ ਮੇਰੇ ਵੀਰ ਨੂੰ ਮੇਰੇ ਵੀਰ ਦਾ ਕਾਤਲ ਇੱਥੇ ਲੈ ਆਵੋ ਜਿੱਦਾ ਹੀ ਆ ਉਹਦੀ ਮਾਂ ਨੂੰ ਚੁਕੋ ਉਹਦੀ ਭੈਣ ਨੂੰ ਚੁਕੋ ਉਹਨੂੰ ਚੁਕੋ ਮਾਂ ਨੂੰ ਚੁਕੋ ਆਪਣੇ ਆ ਵੀ ਮੇਰਾ ਪੈਸਾ ਹੋਏਗਾ ਫਿਰ ਸਨੁਕਾਰ ਸੁਨਾਇਆ ਆਇਆ ਤੁਹਾਡਾ ਮੁੰਡਾ ਮਾਰ ਗਿਆ ਜੇ 10 ਮਿੰਟ ਛੁੱਟੀ ਦੇਣ ਮੈਂ 15 ਬੰਦਾ ਮਾਰ ਦੇਣਾ ਬਸ ਨਾ ਮੈਂ ਉਹਨਾਂ ਪਰਚਾ ਕਰਦਾ ਨਾ ਮੈਂ ਉਹ ਕਰਨ ਦੀ ਗੱਲ ਹੋ ਗਈ ਦੇਖੋ ਸਾਰਾ ਇਹ ਕੱਲ ਦੋ ਸ਼ੂਟਆਊਟ ਹੋਏ ਸੀ ਦੋ ਪੁਲਿਸ ਚ ਦੋ ਗੁਰਪੰਚ ਲੜਾਈ ਹੋਈ ਸੀ ਕਾਰਨ ਦਾ ਅਸੀਂ ਪਤਾ ਕਰ ਰਹੇ ਹਾਂ ਤੇ ਇਹਦੀ ਇਨਵੈਸਟੀਗੇਸ਼ਨ ਐਫਆਰ ਕਰ ਲ ਉਸੇ ਵੇਲੇ ਇਹਨਾਂ ਦੇ ਬਿਆਨਾਂ ਤੇ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਫਾਦਰ ਮਦਰ ਦੇ ਬਿਆਨਾਂ ਤੇ ਐਫਆਰ 302 ਦੇ ਤਹਿਤ ਜੋ ਵੀ ਨਵੀਂ ਧਰਾਵਾਂ ਦੇ ਪੀਐਨਸੀ ਤਹਿਤ ਕਾਰਵਾਈ ਹੋਈ ਦੋਸ਼ੀ ਜਿਹੜੇ ਆ ਨਾਮਜਦ ਹੋ ਗਏ ਆ ਪੰਜ ਟੀਮਾਂ ਬਾ ਹੁਕਮ ਐਸਐਸਪੀ ਸਾਹਿਬ ਦੇ ਲੱਗੀਆਂ ਆ ਬਹੁਤ ਜਲਦ ਦੋਸ਼ੀ ਗ੍ਰਫਤਾਰ ਕੀਤੇ ਜਾਣਗੇ ਰਿਸ਼ਤੇਦਾਰਾਂ ਜਿਹੜੇ ਦੋਸ਼ੀਆਂ ਦੇ ਰਿਸ਼ਤੇਦਾਰਾਂ ਦੀ ਪੁੱਛਗਿੱਛ ਚੱਲ ਰਹੀ ਆ ਕੁਝ ਅਸੀਂ ਸ਼ੱਕ ਦੇ ਆਧਾਰ ਤੇ ਬਿਠਾਏ ਵੀ ਆ ਇਹ ਬਹੁਤ ਛੇਤੀ ਰਿਜ਼ਲਟ ਆ ਜਾਣਗੇ ਤਾਂ ਨਾ ਇਹਨਾਂ ਨੇ ਐਸੇ ਰੋਚ ਲਾਇਆ ਕਿ ਪਹਿਲਾਂ ਦੋਸ਼ੀ ਫੜੋ ਦੇਖੋ ਦੋਸ਼ੀ ਫੜਨਾ ਪੁਲਿਸ ਦੀ ਮੋਰ ਰਿਸਪੌਂਸਿਬਿਲਟੀ ਆ ਫੜਨੇ ਹੀ ਫੜਨੇ ਜਦੋਂ ਨਾਮਜਦ ਹੋ ਗਏ ਦੋਸ਼ੀ ਫੜਾਂਗੇ ਦੇਖੋ ਜੀ ਮੈਂ ਇਹਨਾਂ ਨੂੰ ਆਸ਼ਵਾਸ਼ਣ ਨਹੀਂ ਦੇ ਸਕਦਾ ਐਫਰ ਹੋ ਗਈ ਆ ਦੋਸ਼ੀ ਬਾਈ ਨੇਮ ਨਾਮਜਦ ਹੋ ਗਏ ਆ ਹੁਣ ਧਰਨੇ ਲਾਉਣ ਦਾ ਤੇ ਕੋਈ ਮੇਰੇ ਖਿਆਲ ਚ ਕੋਈ ਇਨਕਲੂਡ ਨਹੀਂ ਰਹਿ ਗਿਆ ਦੋਸ਼ੀ ਬਹੁਤ ਹੀ ਜਲਦ ਮੈਡਮ ਨੇ ਪੰਜ ਛੇ ਟੀਮਾਂ ਲਾਈਆਂ ਐਵੇਂ ਵੀ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰਦੇ ਸ਼ੱਕੀ ਬੰਦੇ ਕਾਫੀ ਵੜਾਏ ਹੁਣ ਧਰਨਾ ਲਾਉਣਾ ਇਹ ਇਹਨਾਂ ਦਾ ਰਾਈਟ ਆ ਜੇ ਲਾਉਣਾ ਜੇ ਪਰ ਬਹੁਤ ਜੜੀ ਦੋਸ਼ੀ ਫੜੀ ਜਾਂਦੇ ਕੋਈ ਵੀ ਦੋਸ਼ੀ ਜਿਹੜਾ ਵੀ ਸਪੇਅਰ ਨਹੀਂ ਕੀਤਾ ਜਾਦਾ